ਇਹਨਾਂ ਨੂੰ ਐਡਾ ਕੀ ਉਹ ਹੋ ਗਿਆ ਖਤਰਾ ਫੌਜਾਂ ਤੋਂ ਵੀ ਰਾਤ ਨੂੰ ਹੀ 2:30 ਵਜੇ ਇਹਨਾਂ ਨੇ ਜਿਹੜੀ ਦਸਤਾਰਬੰਦੀ ਉਹ ਕਰਤੀ।
ਡਰ ਲੱਗਦਾ ਸੀਗਾ Sucha ਸਿੰਘ Langah, ਕਹਿੰਦੇ ਕਤਲ ਵੀ ਹੋ ਸਕਦੇ, ਗੋਲੀਬਾਰੀ ਵੀ ਚੱਲ ਸਕਦੀ ਸੀ ਕਹਿੰਦੇ।
ਤੁਸੀਂ ਕਿਹੜੇ ਸ਼ਖਸ ਦਾ ਨਾਂ ਲੈਤਾ? ਨੀਲੀਆਂ ਫਿਲਮਾਂ ਵਾਲੇ ਦਾ। ਉਹ ਪੰਥ ਦੇ ਵਿੱਚੋਂ ਕਿੱਥੋਂ ਆ ਗਿਆ ਸੁੱਚਾ ਲਗਾੜਾ? ਸੁੱਚਾ ਨਹੀਂ, ਉਹ ਲੁੱਚਾ। ਉਹਦੇ ਤੁਸੀਂ ਦੇਖਿਆ ਨਹੀਂ ਕਾਰਨਾਮੇ? ਜੇ ਹੁਣ ਉਹ ਬਾਦਲ ਕੇ ਇਹੋ ਜਿਹੇ ਬੰਦਿਆਂ ਨੂੰ ਆਪਦੇ ਬਾਗਡੋਰ ਸੰਭਾਲਣਗੇ, ਫਿਰ ਤਾਂ ਪੰਥ ਦਾ ਰਾਖਾ ਜਾਂ ਪੰਜਾਬ ਦਾ ਰਾਖਾ ਰੱਬ ਹੀ ਹੈ।
ਮਾਫੀ ਮੰਗੀ ਹੈ, ਮਾਫ ਕੀਤਾ ਅਕਾਲ ਤਖਤ ਸਾਹਿਬ ਨੇ, ਫਿਰ ਉੱਥੇ ਜਾ ਕੇ ਫਿਰ ਅੱਗੇ ਸੇਵਾਵਾਂ ਕਰਕੇ ਆਪਣੀ ਜਿਹੜੀ ਧਾਰਮਿਕ ਸਜ਼ਾ ਪੂਰੀ ਕਰਕੇ ਫਿਰ ਸ਼ਾਮਲ ਹੋਏ ਨੇ ਕਹਿੰਦੇ।
ਬਹੁਤ ਸਾਰੇ ਨੇ ਜਿਹੜੇ ਬਲਾਤਕਾਰੀ ਨੇ, ਜਿਨ੍ਹਾਂ ਨੂੰ ਪੰਥ ਨੇ ਕਦੇ ਮਾਫ ਨਹੀਂ ਕੀਤਾ, ਉਹਨਾਂ ਤੋਂ ਵੀ ਮਾਫੀਆਂ ਲੈ ਲੈਣ, ਉਹਨਾਂ ਨੂੰ ਵੀ ਸੇਵਾਵਾਂ ਦੇ ਦੇਣ। ਜਦੋਂ ਹੁਣ ਨਿਤਨੇਮ ਕੋਈ ਨਿੱਤ ਕੋਈ ਨਾ ਕੋਈ ਇਹੋ ਜਿਹਾ ਆਉਂਦਾ ਗਾ ਜਿਹੜਾ ਝਗੜਾ, ਫਿਰ ਉਹ ਉੱਥੇ ਅਕਾਲ ਤਖਤ ਸਾਹਿਬ ਤੇ ਬੁਲਾ ਕੇ ਮਾਫੀ ਦੇ ਦਿਆ ਕਰਨ।
Sucha ਸਿੰਘ Langah ਨੂੰ ਤੁਸੀਂ ਬੰਦਾ ਨਹੀਂ ਮੰਨਦੇ, ਉਹਨਾਂ ਦੀ ਸੇਵਾਵਾਂ ਨਹੀਂ ਮੰਨਦੇ? ਉਹਨਾਂ ਨੇ ਕਹਿੰਦੇ ਅਸੀਂ ਬੜੀਆਂ ਸੇਵਾਵਾਂ ਦਿੱਤੀਆਂ ਨੇ।
ਉਹਨਾਂ ਦੀਆਂ ਸੇਵਾਵਾਂ ਕਾਹਦੀਆਂ ਨੇ?
ਪੰਥ ਨੂੰ ਕਹਿੰਦੇ ਸੇਵਾਵਾਂ ਦਿੱਤੀਆਂ,
ਧੀਆਂ ਭੈਣਾਂ ਦੀ ਪੱਤ ਰੋਲਣੀ। ਅਸੀਂ ਨਹੀਂ ਮੰਨਦੇ ਕਿਸੇ ਨੂੰ ਇਹੋ ਜਿਹੇ ਨੂੰ ਜਿਹੜਾ ਪੰਥ ਦੇ ਵਿੱਚੋਂ ਨਕਾਰਿਆ ਗਿਆ ਹੋਵੇ। ਉਹ ਬਾਦਲ ਕਿਆਂ ਨੂੰ ਚੰਗਾ ਲੱਗਦਾ।
ਵਫਾਦਾਰਾਂ ਨੂੰ ਅਵਾਰਡ ਮਿਲ ਰਹੇ ਆ। ਜਿਵੇਂ ਤੁਸੀਂ ਕਿਹਾ ਕਿ ਕੌਮ ਦੇ ਵਿੱਚ ਬਹੁਤ ਸਾਰੇ ਗੱਦਾਰ ਨੇ, ਪਰ ਕਈ ਇਹ ਟਿੱਪਣੀਆਂ ਕਰ ਦਿੰਦੇ ਨੇ, ਭਾਵੇਂ ਤੁਹਾਡੇ ਨੂੰ ਲੈ ਕੇ ਟਿੱਪਣੀਆਂ ਕਰ ਦਿੰਦੇ ਨੇ, ਭਾਵੇਂ ਬਾਬਾ ਬਲਵੀਰ ਸਿੰਘ ਜੀ ਹੋਰਾਂ ਨੂੰ ਲੈ ਕੇ ਟਿੱਪਣੀਆਂ ਕਰ ਦਿੰਦੇ ਨੇ ਕਿ ਇਹ ਪ੍ਰਸ਼ਾਸਨ ਦੇ ਨਾਲ ਰਲ ਕੇ ਚੱਲਦੇ ਨੇ। ਅਵਾਰਡ ਤਾਂ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੂੰ ਮਿਲਿਆ ਸੀ ਫਖਰੇ ਕੌਮ, ਪਰ ਜਥੇਦਾਰਾਂ ਨੇ ਵਾਪਸ ਲੈ ਲਿਆ। ਉਹ ਅਵਾਰਡ ਕੀ ਸੀਗਾ ਤੇ ਇਹ ਅਵਾਰਡ 'ਚ ਕੀ ਫਰਕ ਹੈ?
ਤੇ ਹੁਣ ਤੁਸੀਂ ਸਾਨੂੰ ਬਾਦਲ ਨਾਲ ਰਲਾਤਾ।
ਨਹੀਂ, ਤੁਹਾਨੂੰ ਨਹੀਂ ਰਲਾਲੇ, ਫਰਕ ਕੀ ਹੈ ਇਸ ਚੀਜ਼ ਦੇ ਵਿੱਚ? ਕਿਉਂਕਿ ਸੰਗਤ ਨੇ ਕਹਿਣਾ ਕਿ ਅਵਾਰਡ ਤਾਂ ਉਹਨਾਂ ਨੂੰ ਵੀ ਮਿਲਿਆ ਸੀਗਾ ਤੇ ਤੁਹਾਨੂੰ ਅਵਾਰਡ ਮਿਲਿਆ।
ਫਖਰੇ ਕੌਮ ਦਾ ਅਵਾਰਡ ਉਹਨੂੰ ਨਹੀਂ ਮਿਲਣਾ ਚਾਹੀਦਾ ਸੀ। ਉਹਨੇ ਕੋਈ ਕੌਮ ਦੇ ਫਖਰ ਵਾਲਾ ਕੰਮ ਹੀ ਨਹੀਂ ਕੀਤਾ। ਉਹਨਾਂ ਨੇ ਪੰਥ ਦੀ ਪਿੱਠ ਦੇ ਵਿੱਚ ਛੁਰੇ ਮਾਰੇ। ਜਦੋਂ ਉਹਨਾਂ ਦੀਆਂ ਸਰਕਾਰਾਂ ਆਈਆਂ ਨੇ ਜਿਉਂ-ਜਿਉਂ, ਉਦੋਂ ਹੀ ਕੋਈ ਨਾ ਕੋਈ ਪੰਥ ਦੇ ਵਿੱਚ, ਪੰਜਾਬ ਦੇ ਵਿੱਚ ਜਿਹੜੀ ਤਸ਼ੱਦਦ ਦੀ ਹਨੇਰੀ ਝੁੱਲੀ ਆ, ਜ਼ੁਲਮ ਦੀ ਹਨੇਰੀ ਝੁੱਲੀ ਆ। 78 ਦੇ ਵਿੱਚ ਉਹਨਾਂ ਨੇ ਡੇਰਾਵਾਦ ਨੂੰ ਬੜਾਵਾ ਦਿੱਤਾ। ਉਹਨਾਂ ਨੇ ਬਾਦਲ ਕਿਆਂ ਨੇ ਉਹਨਾਂ ਦੇ ਰਾਜ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬੇਅਦਬੀਆਂ ਹੋਈਆਂ, ਜੇ ਸਿੰਘਾਂ ਨੇ ਇਨਸਾਫ ਮੰਗਿਆ, ਗੋਲੀਆਂ ਚਲਾ ਕੇ ਉਹਨਾਂ ਨੂੰ ਮਾਰਿਆ ਗਿਆ, ਮਰੇ ਹੋਇਆਂ ਤੋਂ ਖੋਹਿਆ ਗਿਆ। ਤਾਂ ਹੀ ਤਾਂ ਹੁਣ ਸੁਖਬੀਰ ਬਾਦਲ ਨੂੰ ਚੈਨ ਨਹੀਂ ਆਉਂਦਾ ਵੀ ਉਹ ਵਾਪਸ ਕਿਵੇਂ ਦਵਾਈਏ। ਜਥੇਦਾਰ ਇਸੇ ਵਜ੍ਹਾ ਕਾਰਨ ਹੀ ਜਿਹੜੇ ਉਹ ਤੱਕ ਬਦਲੇ ਨੇ ਨਾ। ਇਹ ਅਵਾਰਡ ਤੇ ਉਹ ਅਵਾਰਡ 'ਚ ਬਹੁਤ ਫਰਕ ਆ। ਅਸੀਂ ਕੋਈ ਵੀ ਇਹ ਨਹੀਂ ਕਹਿ ਸਕਦਾ ਵੀ ਅਸੀਂ ਪੰਥ ਦੇ ਨਾਲ ਧੋਖੇ ਕੀਤੇ ਨੇ। ਸ਼੍ਰੋਮਣੀ ਕਮੇਟੀ, ਅੰਤਰਿਮ ਕਮੇਟੀ, ਉਹਦੇ ਵਿੱਚ ਵਿਵਾਦ ਖੜਾ ਹੋ ਗਿਆ। ਉਹਨਾਂ ਦੇ ਵਿੱਚ ਬੰਦੇ ਭੱਜ ਗਏ ਵੀ ਅਸੀਂ ਇਸ ਗੱਲ ਨੂੰ ਮੰਨਦੇ ਕੋਈ ਨਹੀਂ। ਪੰਜ ਚਾਰ ਬੰਦਿਆਂ ਦਾ ਕੰਮ ਆ। ਸ਼੍ਰੋਮਣੀ ਅਕਾਲੀ ਦਲ ਆ ਜਿਹੜਾ ਬਾਦਲ ਧੜਾ, ਉਹਦੇ ਵਿੱਚ ਮਜੀਠੀਏ ਵਰਗੇ ਵੱਡੇ ਵੱਡੇ ਜਿਹੜੇ ਸੀ, ਉਹ ਵੀ ਇਸ ਗੱਲ ਦੀ ਜਿਹੜੀ ਵਿਰੋਧਤਾ ਕੀਤੀ ਉਹਨਾਂ ਨੇ ਵੀ ਇਹ ਨਹੀਂ ਹੋਣਾ ਚਾਹੀਦਾ ਸੀ।
ਭਾਰਤ ਸਰਕਾਰ ਵੱਲੋਂ, ਰਾਸ਼ਟਰਪਤੀ ਵੱਲੋਂ ਕਈ ਭਾਰਤੀਆਂ ਨੂੰ, ਕਈ ਆਰਮੀ, ਵਾਯੂ ਸੈਨਾ ਨੂੰ ਸਨਮਾਨਿਤ ਕਰਦੀ ਹੈ, ਕਈ ਤਰ੍ਹਾਂ ਦੇ ਅਵਾਰਡ ਦਿੱਤੇ ਜਾਂਦੇ ਨੇ, ਪਰ ਇੱਕ ਅਵਾਰਡ ਜਿਹੜਾ ਹੈ ਨਿਹੰਗ ਸਿੰਘ ਬੁੱਢਾ ਦਲ ਵੱਲੋਂ ਵੀ ਦਿੱਤਾ ਗਿਆ ਬਾਬਾ ਰਾਏ ਰਾਜ ਸਿੰਘ ਹੋਰਾਂ ਨੂੰ, ਬਾਬਾ ਕੁਲਵਿੰਦਰ ਸਿੰਘ ਹੋਰਾਂ ਨੂੰ। ਉਹ ਅਵਾਰਡ ਕੀ ਹੈ? ਨਵਾਬ ਕਪੂਰ ਸਿੰਘ ਹੋਰਾਂ ਦੀ ਯਾਦਗਾਰ ਦੇ ਵਿੱਚ ਇੱਕ ਅਵਾਰਡ ਜਿਹੜਾ ਭੇਟ ਕੀਤਾ ਗਿਆ, ਨਾਲ ਕਿਰਪਾਨ ਭੇਟ ਕੀਤੀ ਗਈ ਹੈ। ਕਿਉਂ ਕੀਤੀ ਗਈ ਹੈ, ਕਾਰਨ ਕੀ ਹੈ? ਇਹਨਾਂ ਦੀਆਂ ਸੇਵਾਵਾਂ ਨੂੰ ਦੇਖਦੇ ਹੋਏ, ਕਿਉਂਕਿ ਲਗਾਤਾਰ ਕਈ ਅਜਿਹੇ ਮੋਰਚੇ ਨੇ ਜਿਨ੍ਹਾਂ ਦੇ ਵਿੱਚ ਬਾਬਾ ਜੀ ਹੋਰਾਂ ਦੀ ਸ਼ਿਰਕਤ ਰਹਿੰਦੀ ਹੈ। ਇਹ ਉਹ ਅਵਾਰਡ ਹੈ ਜਿਸ ਦੇ ਵਿੱਚ ਨਿਹੰਗ ਬਾਬਾ ਰਾਜ ਸਿੰਘ ਜੀ ਤਰਨਾ ਦਲ ਅਰਬਾਂ ਖਰਬਾਂ ਦੇ ਮੁਖੀ ਨੂੰ ਇਹ ਅਵਾਰਡ ਸੌਂਪਿਆ ਗਿਆ। ਇਹ ਅਵਾਰਡ ਦਿੱਤਾ ਹੈ ਬਾਬਾ ਬਲਵੀਰ ਸਿੰਘ ਜੀ 96 ਕਰੋੜੀ ਬੁੱਢਾ ਦਲ ਦੇ ਮੁਖੀ, ਉਹਨਾਂ ਵੱਲੋਂ ਦਿੱਤਾ ਗਿਆ ਹੈ 14 ਮਾਰਚ 2025। ਤੇ ਬਾਬਾ ਜੀ ਸਾਡੇ ਨਾਲ ਨੇ, ਗੱਲਬਾਤ ਕਰਾਂਗੇ ਕਿ ਜਿਵੇਂ ਭਾਰਤ ਸਰਕਾਰ ਕਈ ਆਰਮੀ ਵਾਲਿਆਂ ਨੂੰ, ਪੁਲਿਸ ਵਾਲਿਆਂ ਨੂੰ ਜਾਂ ਹੋਰ ਸਪੋਰਟਸਮੈਨਾਂ ਨੂੰ ਜਾਂ ਕਿਸੇ ਵੀ ਤਰ੍ਹਾਂ ਦੇ ਕਿੱਤੇ ਦੇ ਵਿੱਚ ਨੇ ਜੋ ਚੰਗਾ ਕੰਮ ਕਰ ਰਹੇ ਨੇ, ਉਹਨਾਂ ਨੂੰ ਉਹ ਅਵਾਰਡ ਮਿਲਦੇ ਨੇ, ਪਰ ਇਹ ਅਵਾਰਡ ਮਿਲਿਆ ਸਿੱਖਾਂ ਨੂੰ ਖਾਸ ਤੌਰ ਤੇ ਅਵਾਰਡ ਬੜੇ ਫਖਰ ਵਾਲਾ ਹੁੰਦਾ। ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਅਵਾਰਡ ਮਿਲਿਆ, ਇਹ ਅਵਾਰਡ ਲੈਣਾ ਸੌਖਾ ਹੁੰਦਾ ਕਿ ਔਖਾ ਹੁੰਦਾ ਹੈ? ਕਾਰਨ ਕੀ ਮੰਨਦੇ ਹੋ ਕਿ ਤੁਹਾਨੂੰ ਕਿਉਂ ਦਿੱਤਾ ਗਿਆ ਅਵਾਰਡ? ਕੀ ਅਜਿਹਾ ਤੁਸੀਂ ਪੰਥ ਲਈ ਕਰ ਰਹੇ ਹੋ?
ਦੇਖੋ, ਸਭ ਤੋਂ ਪਹਿਲਾਂ ਤਾਂ ਅਸੀਂ ਹੋਲੇ ਮਹੱਲੇ ਦੇ ਉੱਤੇ ਸਮੂਹ ਗੁਰੂ ਨਾਨਕ ਨਾਮ ਲੈਵਾ ਸਿੱਖ ਸੰਗਤਾਂ ਨੂੰ ਤੇ ਸਮੂਹ ਖਾਲਸਾ ਪੰਥ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ। ਤੇ ਇਸ ਹੋਲੇ ਮਹੱਲੇ ਦੇ ਉੱਤੇ ਕੱਲ੍ਹ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਸਿੰਘ ਸਾਹਿਬ ਬਾਬਾ ਬਲਵੀਰ ਸਿੰਘ ਤੇ ਸਮੂਹ ਦਲਾਂ ਪੰਥਾਂ ਵੱਲੋਂ ਸਾਰੀ ਨਿਹੰਗ ਸਿੰਘ ਦਲਾਂ ਪੰਥ ਸੀ ਉੱਥੇ, ਜਿਹਦੇ ਵਿੱਚ ਜਥੇਦਾਰ ਬਾਬਾ ਬਲਵਿੰਦਰ ਸਿੰਘ ਜੀ ਮਹਿਤੇ ਚੌਂਕ ਵਾਲੇ, ਜਥੇਦਾਰ ਦਸਵੇਂ ਇਸ ਤਰਨਾ ਦਲ ਦੇ ਬਾਬਾ ਆਪਣੇ ਮੇਜਰ ਸਿੰਘ ਜੀ ਸੋਢੀ, ਹੋਰ ਵੀ ਬਹੁਤ ਸਾਰੇ ਦਲ ਪੰਥ ਸੀਗੇ ਉੱਥੇ, ਸੰਤ ਸਮਾਜ ਦੇ ਆਗੂ ਸੀ। ਕੱਲ੍ਹ ਉੱਥੇ ਫਿਰ ਉਹਨਾਂ ਨੇ ਬੁਲਾ ਕੇ ਜਿਹੜਾ ਇਹ ਨਵਾਬ ਕਪੂਰ ਸਿੰਘ ਅਵਾਰਡ ਦਾਸ ਨੂੰ ਦਿੱਤਾ, ਸਾਨੂੰ ਦਿੱਤਾ ਤੇ ਬਾਬਾ ਕੁਲਵਿੰਦਰ ਸਿੰਘ ਜੀ ਤਰਨਾ ਦਲ ਜਿਹੜੇ ਮੁਖੀ ਨੇ ਚਮਕੌਰ ਸਾਹਿਬ ਵਾਲੇ, ਉਹਨਾਂ ਨੂੰ ਦਿੱਤਾ। ਦੇਖੋ, ਜੇ ਉਹ ਪੰਥ ਦੀਆਂ ਸੇਵਾਵਾਂ ਕਰਦੇ ਨੇ, ਪਹਿਲਾਂ ਸਭ ਤੋਂ ਮੋਰਚਾ ਲੱਗਿਆ ਬਰਗਾੜੀ ਬੰਦੀ ਸਿੰਘਾਂ ਦੀ ਰਿਹਾਈ ਲਈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ, ਉੱਥੇ ਅਸੀਂ ਦਲ ਪੰਥ ਸਮੇਤ ਬੈਠੇ, ਸਿੰਘ ਸਾਹਿਬ ਬਾਬਾ ਚੜ੍ਹਤ ਸਿੰਘ ਜੀ ਉੱਥੇ ਜਿੰਨਾ ਚਿਰ ਮੋਰਚਾ ਚੱਲਿਆ ਉੱਥੇ ਰਹੇ। ਫਿਰ ਉਸ ਤੋਂ ਬਾਅਦ 328 ਸਰੂਪਾਂ ਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਸ਼੍ਰੋਮਣੀ ਕਮੇਟੀ ਦੇ ਗੁੰਮ ਹੋਏ ਨੇ, ਜਿਹੜੇ ਹਜੇ ਤੱਕ ਰੌਲਾ ਚੱਲੀ ਜਾਂਦਾ, ਇਨਸਾਫ ਨਹੀਂ ਮਿਲਿਆ। ਉੱਥੇ ਬੈਠੇ ਤੇ ਫਿਰ ਕਿਸਾਨੀ ਮੋਰਚਾ ਲੱਗਿਆ, ਉੱਥੇ ਵੀ ਸੇਵਾਵਾਂ ਨਿਭਾਈਆਂ ਪਹਿਲ ਦੇ ਆਧਾਰ 'ਤੇ। ਤੇ ਉਸ ਤੋਂ ਪਹਿਲਾਂ ਹੋਰ ਜਿੰਨੇ ਵੀ ਸਰਸੇ ਵਾਲੇ ਸਾਧ ਨਾਲ ਜਿਹੜਾ ਮੋਰਚੇ ਲੱਗੇ ਨੇ, ਉਹਨਾਂ ਦੇ ਵਿੱਚ ਅਸੀਂ ਜੇਲ੍ਹਾਂ ਵੀ ਕੱਟੀਆਂ ਨੇ, ਉਹਨਾਂ ਵਿੱਚ ਅਸੀਂ ਤਸ਼ੱਦਦ ਵੀ ਸਹੇ ਨੇ, ਸਾਡੇ 'ਤੇ ਪਰਚੇ ਵੀ ਹੋਏ ਨੇ। ਹੁਣ 2-2.25 ਸਾਲ ਤੋਂ ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਲੱਗਿਆ ਹੋਇਆ, ਸਭ ਪਤਾ, ਉੱਥੇ ਵੀ ਅਸੀਂ ਆਪਣੀਆਂ ਸੇਵਾਵਾਂ ਦੇ ਰਹੇ ਹਾਂ। ਜਿੰਨਾ ਚਿਰ ਬੰਦੀ ਸਿੰਘ ਰਿਹਾ ਨਹੀਂ ਹੁੰਦਾ, ਓਨਾ ਚਿਰ ਬੈਠੇ ਰਹਾਂਗੇ। ਹੋਰ ਵੀ ਜਿੰਨੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਬੇਅਦਬੀਆਂ ਦੇ ਮਸਲੇ ਨੇ, ਹਰੇਕ ਥਾਵੇਂ ਜਾਂਦੇ ਹਾਂ, ਜਿੱਥੇ ਤੱਕ ਸਾਡੀ ਪਹੁੰਚ ਆ ਜ਼ਰੂਰ ਜਾ ਕੇ ਉੱਥੇ ਮਸਲੇ ਹੱਲ ਕਰਦੇ ਹਾਂ। ਉੱਥੇ ਜਾ ਕੇ ਜਿਹੜਾ ਹੈਗਾ ਅਸੀਂ ਉਹ ਜ਼ਰੂਰ ਅਸੀਂ ਉੱਥੇ ਪਹੁੰਚ ਕੇ ਸ਼ਿਰਕਤ ਕਰਦੇ ਹਾਂ। ਪੰਥ ਦਾ ਕੋਈ ਵੀ ਮਸਲਾ ਹੋਵੇ, ਮੁੱਦਾ ਹੋਵੇ, ਉਹਦੇ ਵਿੱਚ ਜ਼ਰੂਰ ਹਾਜ਼ਰੀ ਲਵਾਈ ਦੀ ਆ। ਉਹਨਾਂ ਸੇਵਾਵਾਂ ਨੂੰ ਦੇਖਦੇ ਹੋਏ ਜਿਹੜੇ ਸਮੂਹ ਪੰਥ ਵੱਲੋਂ ਇਹ ਜਿਹੜਾ ਅਵਾਰਡ ਨਵਾਬ ਕਪੂਰ ਸਿੰਘ ਸਾਨੂੰ ਦਿੱਤਾ ਗਿਆ, ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪੰਥ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇਹ ਯੋਗ ਸਮਝਿਆ ਵੀ ਇਸ ਅਵਾਰਡ ਦੇ ਲਾਇਕ ਨੇ ਇਹ। ਉਹਨਾਂ ਨੇ ਕਿਰਪਾਨ ਵੀ ਭੇਟ ਕੀਤੀ ਤੇ ਇਹ ਅਵਾਰਡ ਵੀ ਭੇਟ ਕੀਤਾ, ਮਾਇਆ ਵੀ ਭੇਟ ਕੀਤੀ ਆ। ਤੇ ਦੇਖੋ, ਹਰੇਕ ਸ਼ਖਸ ਨੂੰ ਜਦੋਂ ਅਸੀਂ ਸਿੱਖਾਂ ਦੇ ਘਰਾਂ ਜਨਮ ਲੈ ਲਿਆ, ਹਰੇਕ ਨੂੰ ਜਿਹੜਾ ਗੁਰੂ ਦਾ ਹੁਕਮ ਮੰਨਣਾ ਚਾਹੀਦਾ, ਬਾਣੀ ਬਾਣੇ ਦੇ ਧਾਰਨੇ ਹੋ ਕੇ ਆਪਣੇ ਪੰਥ ਪ੍ਰਤੀ ਉਹਨੂੰ ਵਫਾਦਾਰੀ ਨਿਭਾਉਣੀ ਚਾਹੀਦੀ ਆ ਮਰਦੇ ਦਮ ਤੱਕ। ਅੱਜ ਪੰਥ ਦੇ ਵਿੱਚ ਗੱਦਾਰ ਬਹੁਤ ਨੇ, ਵਫਾਦਾਰ ਬਹੁਤ ਘੱਟ ਨੇ। ਤੇ ਸਾਰੇ ਵਫਾਦਾਰ ਬਣ ਕੇ ਜੇ ਪੰਥ ਦੀ ਅਸੀਂ ਸੇਵਾ ਕਰਨਗੇ, ਫਿਰ ਹੋ ਸਕਦੇ ਆ ਉਹਨਾਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਇਹ ਤੋਂ ਵਧੀਆ ਅਵਾਰਡ ਮਿਲਣਾ।
ਇਹ ਵਫਾਦਾਰਾਂ ਨੂੰ ਅਵਾਰਡ ਮਿਲ ਰਹੇ ਆ। ਜਿਵੇਂ ਤੁਸੀਂ ਕਿਹਾ ਕਿ ਕੌਮ ਦੇ ਵਿੱਚ ਬਹੁਤ ਸਾਰੇ ਗੱਦਾਰ ਨੇ, ਪਰ ਕਈ ਇਹ ਟਿੱਪਣੀਆਂ ਕਰ ਦਿੰਦੇ ਨੇ, ਭਾਵੇਂ ਤੁਹਾਡੇ ਨੂੰ ਲੈ ਕੇ ਟਿੱਪਣੀਆਂ ਕਰ ਦਿੰਦੇ ਨੇ, ਭਾਵੇਂ ਬਾਬਾ ਬਲਵੀਰ ਸਿੰਘ ਜੀ ਹੋਰਾਂ ਨੂੰ ਲੈ ਕੇ ਟਿੱਪਣੀਆਂ ਕਰ ਦਿੰਦੇ ਨੇ ਕਿ ਇਹ ਪ੍ਰਸ਼ਾਸਨ ਦੇ ਨਾਲ ਰਲ ਕੇ ਚੱਲਦੇ ਨੇ। ਕੀ ਲੱਗਦਾ ਕਿ ਇਸ ਤਰੀਕੇ ਦੇ ਸਵਾਲ ਜਦੋਂ ਹੁੰਦੇ ਨੇ ਉਦੋਂ ਉਹ ਮਾਇਨੇ ਨਹੀਂ ਕਰਦੇ ਕਿ ਇਹ ਅਵਾਰਡ ਮਾਇਨੇ ਕਰਦੇ ਕਿ ਜਦੋਂ ਪੰਥ ਲਈ ਕਾਰਜ ਹੋ ਰਹੇ ਆ?
ਦੇਖੋ, ਜਦੋਂ ਪੰਥ ਨੂੰ ਸਭ ਨੂੰ ਪਤਾ, ਕਿਹਨੂੰ ਨਹੀਂ ਪਤਾ, ਦੇਸ਼ ਵਿਦੇਸ਼ ਦੀ ਵੀ ਸੰਗਤਾਂ ਨੂੰ ਪਤਾ ਸਾਡੀਆਂ ਸੇਵਾਵਾਂ ਦਾ। ਤੇ ਜਿਹੜੇ ਵਿਰੋਧੀ ਨੇ ਉਹਨਾਂ ਦਾ ਟਿੱਪਣੀਆਂ ਕਰਨੀਆਂ ਨੇ, ਇਹ ਐਵੇਂ ਨਹੀਂ ਅਵਾਰਡ ਮਿਲਦੇ, ਜੇ ਪੰਥ ਦੀ ਸੇਵਾ ਕਰਨਗੇ ਫਿਰ ਮਿਲਣਗੇ। ਤੇ ਜੇ ਕੋਈ ਕਹਿੰਦਾ ਸਰਕਾਰੀ ਆ, ਸਰਕਾਰੀ ਤਾਂ ਦੇਖੋ ਜਿੰਨਾ ਚਿਰ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਮਰਪਿਤ ਆ, ਪੰਥ ਦਾ ਬਾਣਾ ਪਾਇਆ ਹੋਇਆ, ਅਸੀਂ ਮਰਦੇ ਦਮ ਤੱਕ ਅਸੀਂ ਨਾ ਪਹਿਲਾਂ ਵਿਕੇ ਆ, ਨਾ ਹੁਕਮ ਹੁਣ ਵਿਕਣਾ। ਸਾਡੇ ਪਿਤਾ ਜੀ ਬੈਠੇ ਨਾਲ ਬਾਬਾ ਚੜ੍ਹਤ ਸਿੰਘ ਜੀ, ਇਹਨਾਂ ਨੇ ਵੀ ਉਦੋਂ ਪੰਥ ਦੇ ਵਿੱਚ ਵੱਡੀਆਂ ਸੇਵਾਵਾਂ ਨਿਭਾਈਆਂ, ਇਹਨਾਂ ਤੇ ਗੋਲੀਆਂ ਲੱਗੀਆਂ, ਇਹਨਾਂ ਨੂੰ ਜਿੰਦਾ ਸ਼ਹੀਦ ਦਾ ਖਿਤਾਬ ਵੀ ਮਿਲਿਆ ਹੋਇਆ।
ਸਿੰਘ ਜੀ ਜੀ
ਤੇ ਜਿੰਨਾ ਚਿਰ ਦੇਖੋ ਉਹ ਖੂਨ ਦੇ ਵਿੱਚ ਵਫਾਦਾਰੀ ਹੁੰਦੀ ਆ, ਖੂਨ ਦੇ ਵਿੱਚ ਕੁਰਬਾਨੀ ਦਾ ਰੰਗ ਹੁੰਦਾ, ਕਿ ਕਈਆਂ ਦੇ ਖੂਨ ਦੇ ਵਿੱਚ ਗੱਦਾਰੀ ਦਾ ਰੰਗ ਹੁੰਦਾ।
ਜੀ,
ਉਹ ਜਿਹੜਾ ਖੂਨ ਆ ਨਾ, ਫਿਰ ਉਹ ਉਸ ਵੇਲੇ ਉਬਾਲੇ ਮਾਰਦਾ। ਜਿਹਨੇ ਕੁਰਬਾਨੀ ਕੀਤੀ, ਜਿਹੜੇ ਖੂਨ ਦੇ ਵਿੱਚ ਕੁਰਬਾਨੀਆਂ ਵਫਾਦਾਰੀਆਂ ਪੰਥ ਪ੍ਰਤੀ ਹੋਣੀਆਂ, ਫਿਰ ਉਹ ਆਟੋਮੈਟਿਕ ਹੀ ਉਹ ਉਹੋ ਜਿਹਾ ਕੰਮ ਕਰਦੇ ਨੇ। ਤੇ ਇਸ ਕਰਕੇ ਜਿਹੜਾ ਇਹ ਅਵਾਰਡ ਨੇ, ਇਹ ਕੁਰਬਾਨੀ ਕਰਕੇ, ਪੰਥ ਦੀ ਸੇਵਾ ਕਰਕੇ, ਕੌਮ ਦੀ ਸੇਵਾ ਕਰਕੇ ਹੀ ਮਿਲਦੇ ਨੇ।
ਅਵਾਰਡ ਤਾਂ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੂੰ ਮਿਲਿਆ ਸੀ ਫਖਰੇ ਕੌਮ, ਪਰ ਜਥੇਦਾਰਾਂ ਨੇ ਵਾਪਸ ਲੈ ਲਿਆ। ਉਹ ਅਵਾਰਡ ਕੀ ਸੀਗਾ ਤੇ ਇਹ ਅਵਾਰਡ 'ਚ ਕੀ ਫਰਕ ਹੈ? ਉਹ ਅਵਾਰਡ ਉਹਨਾਂ ਨੂੰ ਮਿਲਿਆ ਸੀਗਾ ਤੇ ਤੁਹਾਨੂੰ ਵੀ ਇਹ ਅਵਾਰਡ ਮਿਲਿਆ, ਕਿਉਂਕਿ ਇਹ ਪਹਿਲਾ ਹੋਇਆ ਜੋ ਦੋ ਜਥੇਬੰਦੀਆਂ ਨੂੰ, ਬਾਬਾ ਜੀ ਕੁਲਵਿੰਦਰ ਜੀ ਹੋਰਾਂ ਨੂੰ ਤੇ ਤੁਹਾਨੂੰ ਇਹ ਅਵਾਰਡ ਮਿਲਿਆ। ਹੁਣ ਤੱਕ ਅਸੀਂ ਪਹਿਲਾਂ ਜਿਹੜਾ ਕਵਰੇਜ ਕਰ ਰਹੇ ਹਾਂ।
ਤੇ ਹੁਣ ਤੁਸੀਂ ਸਾਨੂੰ ਬਾਦਲ ਨਾਲ ਰਲਾ ਤਾ।
ਨਹੀਂ, ਤੁਹਾਨੂੰ ਨਹੀਂ ਰਲਾਲੇ, ਫਰਕ ਕੀ ਹੈ ਇਸ ਚੀਜ਼ ਦੇ ਵਿੱਚ? ਕਿਉਂਕਿ ਸੰਗਤ ਨੇ ਕਹਿਣਾ ਕਿ ਅਵਾਰਡ ਤਾਂ ਉਹਨਾਂ ਨੂੰ ਵੀ ਮਿਲਿਆ ਸੀਗਾ ਤੇ ਤੁਹਾਨੂੰ ਅਵਾਰਡ ਮਿਲਿਆ।
ਫਰਕ ਦੇਖੋ, ਫਖਰੇ ਕੌਮ ਦਾ ਅਵਾਰਡ ਉਹਨੂੰ ਨਹੀਂ ਮਿਲਣਾ ਚਾਹੀਦਾ ਸੀ। ਉਹਨੇ ਕੋਈ ਕੌਮ ਦੇ ਫਖਰ ਵਾਲਾ ਕੰਮ ਹੀ ਨਹੀਂ ਕੀਤਾ। ਉਹਨਾਂ ਨੇ ਪੰਥ ਦੀ ਪਿੱਠ ਦੇ ਵਿੱਚ ਛੁਰੇ ਮਾਰੇ। ਜਦੋਂ ਉਹਨਾਂ ਸਰਕਾਰਾਂ ਆਈਆਂ ਨੇ ਜਿਉਂ-ਜਿਉਂ, ਉਦੋਂ ਹੀ ਕੋਈ ਨਾ ਕੋਈ ਪੰਥ ਦੇ ਵਿੱਚ, ਪੰਜਾਬ ਦੇ ਵਿੱਚ ਜਿਹੜੀ ਤਸ਼ੱਦਦ ਦੀ ਹਨੇਰੀ ਝੁੱਲੀ ਆ, ਜ਼ੁਲਮ ਦੀ ਹਨੇਰੀ ਝੁੱਲੀ ਆ, ਜਦੋਂ ਤੋਂ ਉਹਨਾਂ ਬਣਨ ਲੱਗੇ ਨੇ, ਸਰਕਾਰ ਆਉਂਦੀ ਰਹੀ ਆ। 78 ਦੇ ਵਿੱਚ ਉਹਨਾਂ ਨੇ ਡੇਰਾਵਾਦ ਨੂੰ ਬੜਾਵਾ ਦਿੱਤਾ, ਉਹਨਾਂ ਨੇ ਬਾਦਲਕਿਆਂ ਨੇ। ਉਹਨਾਂ ਦੇ ਰਾਜ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬੇਅਦਬੀਆਂ ਹੋਈਆਂ, ਜੇ ਸਿੰਘਾਂ ਨੇ ਇਨਸਾਫ ਮੰਗਿਆ, ਗੋਲੀਆਂ ਚਲਾ ਕੇ ਉਹਨਾਂ ਨੂੰ ਮਾਰਿਆ ਗਿਆ। ਤੇ ਉਹਨਾਂ ਨੇ ਜ਼ਾਹਰ ਆਲਮ ਵਰਗਿਆਂ ਨੂੰ, ਸੁਮੇਧ ਸੈਣੀ ਵਰਗਿਆਂ ਨੂੰ ਉੱਚੇ ਅਹੁਦਿਆਂ 'ਤੇ ਬਿਠਾ ਕੇ ਨੌਜਵਾਨੀ ਦਾ ਘਾਣ ਕਰਾਇਆ, ਝੂਠੇ ਪਰਚਿਆਂ ਦੇ ਵਿੱਚ ਜਿਹੜਾ ਹੈਗਾ ਉਹ ਫਸਾਇਆ।
ਇਸ ਕਰਕੇ ਫਿਰ ਉਹ ਤਾਂ ਬਣਦਾ ਹੀ ਸੀ ਨਾ ਉਸ ਵੇਲੇ ਵੀ, ਜਦੋਂ ਉਹਨੂੰ ਇਕੱਲੇ ਬਾਦਲ, ਉਦੋਂ ਵੇਲੇ ਤਾਕਤ ਸੀ ਪੰਥ ਦੀ, ਇਹਨਾਂ ਕੋਲੇ ਬਾਦਲ ਦੀ ਸਰਕਾਰ ਸੀ ਜਦੋਂ ਉਹਨਾਂ ਨੂੰ ਅਵਾਰਡ ਮਿਲਿਆ। ਉਦੋਂ ਸ਼੍ਰੋਮਣੀ ਕਮੇਟੀ ਵੀ ਇਹਨਾਂ ਦੀ ਸੀ, ਹੁਣ ਵੀ ਸ਼੍ਰੋਮਣੀ ਕਮੇਟੀ, ਪਰ ਇੱਥੇ ਪੰਜਾਬ ਸਰਕਾਰ ਇਹਨਾਂ ਦੀ ਸੀ ਉਦੋਂ। ਉਦੋਂ ਇਹਨਾਂ ਨੇ ਜਿਹੜੇ ਜਥੇਦਾਰ ਲਿਫਾਫਿਆਂ ਦੇ ਵਿੱਚ ਨਿਕਲੇ ਹੋਏ ਨੇ, ਉਹਨਾਂ ਨੇ ਫਿਰ ਇਹਨੂੰ ਅਵਾਰਡ ਦਿੱਤਾ ਇੱਥੇ ਅਨੰਦਪੁਰ ਸਾਹਿਬ ਫਖਰੇ ਕੌਮ। ਤੇ ਹੁਣ ਖੋਹਿਆ ਕਿਉਂ ਆ? ਜਦੋਂ ਚੜ੍ਹਦੀ ਕਲਾ ਵਾਲੇ ਜਾਗਦੀਆਂ ਜ਼ਮੀਰਾਂ ਵਾਲੇ ਜਥੇਦਾਰਾਂ ਦੀ ਜ਼ਮੀਰ ਜਾਗੀ, ਫਿਰ ਉਹਨਾਂ ਨੇ ਖੋਹ ਲਿਆ। ਜਦੋਂ ਇਹਨਾਂ ਨੇ ਕੰਮ ਹੀ ਇਹੋ ਜਿਹੇ ਕਰੇ ਨੇ, ਮਰੇ ਹੋਇਆਂ ਤੋਂ ਖੋਹਿਆ ਗਿਆ, ਤਾਂ ਹੀ ਤਾਂ ਹੁਣ ਸੁਖਬੀਰ ਬਾਦਲ ਨੂੰ ਚੈਨ ਨਹੀਂ ਆਉਂਦਾ ਵੀ ਉਹ ਵਾਪਸ ਕਿਵੇਂ ਦਵਾਈਏ। ਜਥੇਦਾਰ ਇਸੇ ਵਜ੍ਹਾ ਕਾਰਨ ਹੀ ਜਿਹੜੇ ਉਹ ਤਖਤ ਬਦਲੇ ਨੇ ਨਾ, ਤੇ ਇਸ ਕਰਕੇ ਇਹ ਅਵਾਰਡ ਤੇ ਉਹ ਅਵਾਰਡ 'ਚ ਬਹੁਤ ਫਰਕ ਆ। ਅਸੀਂ ਕੋਈ ਵੀ ਇਹ ਨਹੀਂ ਕਹਿ ਸਕਦਾ ਵੀ ਅਸੀਂ ਪੰਥ ਦੇ ਨਾਲ ਧੋਖੇ ਕੀਤੇ ਨੇ, ਪੰਥ ਨਾਲ ਗੱਦਾਰੀ ਕੀਤੀ ਆ। ਜਿੰਨਾ ਚਿਰ ਜਿਉਂਦੇ ਆ ਗੁਰੂ ਕਿਰਪਾ ਕਰੇ, ਹੰਕਾਰ ਨਹੀਂ ਮਾਣ, ਸਾਨੂੰ ਸਤਿਗੁਰਾਂ ਦੇ ਮਾਣ ਆ, ਗੁਰੂ ਤੇ ਭਰੋਸਾ ਪੂਰਨ। ਜਿੰਨਾ ਚਿਰ ਅਸੀਂ ਜਿਉਂਦੇ ਹਾਂ ਓਨਾ ਚਿਰ ਅਸੀਂ ਪੰਥ ਦੇ ਨਾਲ ਵਫਾਦਾਰੀਆਂ ਕਰਾਂਗੇ ਤੇ ਆਪਦਾ ਜਿਹੜਾ ਰੋਲ ਆ, ਜਿੰਨਾ ਕੁ ਅਸੀਂ ਜੋਗੇ ਆ ਉਹਨਾਂ ਪ੍ਰਤੀ ਅਸੀਂ ਨਿਭਾਉਂਦੇ ਰਹਾਂਗੇ, ਪੰਥ ਦੀ ਸੇਵਾ ਦੇ ਵਿੱਚ ਹਾਜ਼ਰ ਰਹਾਂਗੇ। ਸਰੀਰ ਵੀ ਪੰਥ ਦੇ ਲੇਖੇ ਆ। ਸਾਡੇ ਪਿਤਾ ਜੀ ਬੈਠੇ ਨੇ, ਇਹਨਾਂ ਨੇ ਕੁਰਬਾਨੀ ਕੀਤੀ ਆ, ਗੋਲੀਆਂ ਆਪਣੇ ਸਰੀਰ ਦੇ ਉੱਤੇ ਖਾਧੀਆਂ ਨੇ ਪੰਥ ਵਾਸਤੇ, ਤੇ ਅਸੀਂ ਪੰਥ ਦੇ ਰਿਣੀ ਆ। ਪੰਥ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਹੜਾ ਸਾਨੂੰ ਇਹ ਯੋਗ ਸਮਝਿਆ, ਸਾਨੂੰ ਇਹ ਮਾਣ ਆਪਦੇ ਫਖਰ ਮਹਿਸੂਸ ਹੁੰਦਾ ਸਾਡੇ ਪਿਤਾ ਜੀ ਹੁਣਾਂ ਤੇ, ਜਿਨ੍ਹਾਂ ਦੀ ਬਦੌਲਤ ਸਾਨੂੰ ਇਹ ਅਵਾਰਡ ਪੰਥ ਵੱਲੋਂ ਮਿਲ ਰਹੇ ਨੇ।
ਜਿਸ ਤਰੀਕੇ ਦੇ ਨਾਲ ਬਾਕੀ ਕਈ ਜਥੇਬੰਦੀਆਂ ਕਹਿੰਦੇ ਨਜ਼ਰ ਨਹੀਂ ਆਉਂਦੀਆਂ, ਜਿੱਥੇ ਵੀ ਪੰਥਕ ਕਾਰਜ ਹੁੰਦੇ ਨੇ ਉੱਥੇ ਜਿੱਥੇ ਜਾ ਕੇ ਲੜਾਈ ਲੜਨੀ ਚਾਹੀਦੀ ਹੈ ਅਸਲ ਮੁੱਦਿਆਂ ਨੂੰ ਲੈ ਕੇ, ਉੱਥੇ ਨਜ਼ਰ ਨਹੀਂ ਆਉਂਦੀਆਂ। ਬੀਤੇ ਦਿਨਾਂ ਦੇ ਵਿੱਚ ਅਸੀਂ ਜਿਵੇਂ ਪੰਥਕ ਧਿਰਾਂ ਦੇ ਨਾਲ ਗੱਲਬਾਤ ਕਰਦੇ ਸੀਗੇ, ਉਹਨਾਂ ਨੇ ਤੁਹਾਡੀ ਵੀ ਤਾਰੀਫ ਕੀਤੀ, ਬਾਬਾ ਕੁਲਵਿੰਦਰ ਸਿੰਘ ਹੋਰਾਂ ਦੀ ਵੀ ਤਾਰੀਫ ਕੀਤੀ ਕਿ ਇਹ ਦੋ ਜਥੇਬੰਦੀਆਂ ਨੇ ਜੋ ਹਰ ਥਾਂ ਤੇ ਨਜ਼ਰ ਆਉਂਦੀਆਂ ਨੇ, ਭਾਵੇਂ ਦਿੱਲੀ ਮੋਰਚਾ ਲੱਗਿਆ ਇਹ ਪਹਿਲੇ ਦਿਨ ਬੈਠੇ ਰਹੇ, ਭਾਵੇਂ ਇੱਥੇ ਕੌਮੀ ਇਨਸਾਫ ਮੋਰਚਾ ਇਹ ਇੱਥੇ ਬੈਠੇ ਰਹੇ ਨੇ, ਕਿਤੇ ਵੀ ਕੋਈ ਅਜਿਹੀ ਘਟਨਾ ਹੁੰਦੀ ਹੈ ਤੇ ਬਾਬਾ ਜੀ ਹੋਰੀਂ ਪਹਿਲਾਂ ਪਹੁੰਚਦੇ ਨੇ। ਕੀ ਲੱਗਦਾ ਕਿ ਉਹ ਅਵਾਰਡ ਤੁਹਾਨੂੰ ਪਹਿਲੇ ਮਿਲ ਚੁੱਕਿਆ ਜਿਹੜਾ ਸੰਗਤ ਨੇ ਦੇਣਾ ਚਾਹੀਦਾ ਸੀਗਾ, ਇਹ ਅਵਾਰਡ ਤੁਹਾਨੂੰ ਹੁਣ ਦੁਨਿਆਵੀ ਰੂਪ ਦੇ ਵਿੱਚ ਮਿਲਿਆ?
ਦੇਖੋ, ਸੰਗਤ ਸਾਨੂੰ ਦਿਲੋਂ ਪਿਆਰ ਕਰਦੀ। ਅਸੀਂ ਸਾਰੀ ਸਮੁੱਚੀ ਸੰਗਤ ਦਾ, ਗੁਰੂ ਨਾਨਕ ਨਾਮ ਜਿਹੜਾ ਸਿੱਖ ਸੰਗਤ ਦਾ ਤੇ ਦੇਸ਼ ਵਿਦੇਸ਼ ਬੈਠੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਸਾਨੂੰ ਉਹ ਪਿਆਰ ਕਰਦੇ ਨੇ। ਪਿਆਰ ਤਾਂ ਹੀ ਕਰਦੇ ਨੇ ਜੇ ਅਸੀਂ ਪੰਥ ਪ੍ਰਤੀ ਖੜ੍ਹੇ ਹਾਂ, ਡਟ ਕੇ ਖੜ੍ਹੇ ਹਾਂ। ਜਦੋਂ ਕੋਈ ਮੋਰਚਾ ਲੱਗਦਾ ਜਾਂ ਕੋਈ ਪੰਥ ਦਾ ਮੁੱਦਾ ਆਉਂਦਾ ਸੀ, ਉੱਥੇ ਜਾਂਦੇ ਹਾਂ। ਅਸੀਂ ਗੁਰੂ ਸਾਹਿਬ ਨੂੰ ਸਮਰਪਿਤ ਹਾਂ, ਅਸੀਂ ਪੰਥ ਨੂੰ ਸਮਰਪਿਤ ਹਾਂ। ਦੇਖੋ, ਇਹ ਸਰੀਰ ਰਹਿਣਾ ਨਹੀਂ ਹੈਗਾ, ਇਹ ਨਾਸਵਾਨ ਆ, ਤੇ ਅਸੀਂ ਕਿਉਂ ਨਾ ਚੰਗੇ ਕੰਮ ਕਰੀਏ, ਕਿਉਂ ਨਾ ਪੰਥ ਦੀ ਵਫਾਦਾਰੀ ਕਰੀਏ, ਕਿਉਂ ਨਾ ਪੰਥ ਦੇ ਨਾਲ ਖੜੀਏ। ਤਾਂ ਹੀ ਸੰਗਤਾਂ ਪਿਆਰ ਕਰਦੀਆਂ ਨੇ ਸਾਨੂੰ। ਇਹ ਤਾਂ ਅਵਾਰਡ ਚਲੋ ਹੁਣ ਦਿੱਤੇ ਨੇ ਸੰਗਤਾਂ ਸਾਨੂੰ ਪਹਿਲਾਂ ਹੀ, ਜਦੋਂ ਕਿਸਾਨੀ ਮੋਰਚਾ ਚੱਲਿਆ ਸੀ ਉਦੋਂ ਹੀ ਸੰਗਤਾਂ ਨੇ ਇਹ ਅਵਾਰਡ ਤੇ ਇਹ ਤੋਂ ਵੱਧ ਕੇ ਸਾਨੂੰ ਜਿਹੜਾ ਪਿਆਰ ਹੁਣ ਵੀ ਸਾਨੂੰ ਕਰਦੀਆਂ ਨੇ, ਦੇਸ਼ ਵਿਦੇਸ਼ ਬੈਠੇ ਸੁਣਦੀਆਂ ਨੇ ਸਾਡੀ ਗੱਲ ਨੂੰ ਤੇ ਸਾਡੇ ਨਾਲ ਖੜਦੀਆਂ ਨੇ।
ਪਹਿਲਾਂ ਹੀ ਦੇ
ਅਸੀਂ ਸਾਰਿਆਂ ਦਾ ਧੰਨਵਾਦ ਆ, ਕੋਟਾਨ ਕੋਟ ਧੰਨਵਾਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਗੁਰੂ ਪਾਤਸ਼ਾਹ ਮਹਾਰਾਜ ਜੀ ਦਾ, ਜਿਨ੍ਹਾਂ ਨੇ ਹੋਲੇ ਮਹੱਲੇ ਦੇ ਮੌਕੇ ਉੱਤੇ ਚਲੋ ਪੰਥ ਨੇ ਸਾਨੂੰ ਇਹ ਮਾਣ ਬਖਸ਼ਿਆ।
ਇੱਕ ਦੁਨਿਆਵੀ ਤੌਰ ਤੇ ਇੱਕ ਨੌਜਵਾਨਾਂ ਨੂੰ ਜਾਂ ਕੋਈ ਵੀ ਪੀੜ੍ਹੀ ਨੂੰ ਕਹਿੰਦਾ ਕਿ ਤੁਸੀਂ ਚੰਗੇ ਇਨਸਾਨ ਬਣੋ, ਸਪੋਰਟਸਮੈਨ ਬਣੋ, ਆਰਮੀ ਜੁਆਇਨ ਕਰੋ, ਪੁਲਿਸ ਦੇ ਵਿੱਚ ਜਾਓ, ਦੇਸ਼ ਦੀ ਸੇਵਾ ਕਰੋ। ਦੇਸ਼ ਦੀ ਸੇਵਾ ਕਰੋਗੇ, ਕੁਰਬਾਨੀ ਦਿਓਗੇ, ਤੁਹਾਨੂੰ ਅਵਾਰਡ ਮਿਲਣਗੇ, ਤੁਹਾਨੂੰ ਹਰ ਇੱਕ ਚੀਜ਼ ਮਿਲੇਗੀ। ਦਲ ਪੰਥ ਨੂੰ ਇਹ ਅਵਾਰਡ ਮਿਲਿਆ। ਜਿਹੜੇ ਅੱਜ ਦੇ ਨੌਜਵਾਨ ਨੇ ਸਿੱਖੀ ਨਾਲ ਜੁੜਨ, ਕੀ ਲੱਗਦਾ ਕਿ ਉਹ ਵੀ ਇਸ ਤਰ੍ਹਾਂ ਦੇ ਅਵਾਰਡ ਪ੍ਰਾਪਤ ਕਰ ਸਕਦੇ ਨੇ ਜਿਹੜੀਆਂ ਸੇਵਾਵਾਂ ਕਰਨਗੇ ਉਹ?
ਦੇਖੋ, ਹਰੇਕ ਅਸੀਂ ਨੌਜਵਾਨਾਂ ਨੂੰ ਇਹ ਕਹਿੰਦੇ ਹਾਂ ਵੀ ਜਿਹੜਾ ਸਾਨੂੰ ਗੁਰੂ ਨੇ ਹੁਕਮ ਕੀਤਾ ਵੀ ਉਹ ਬਹੁਲ ਖੰਡਧਾਰ ਹੋਏ ਜਨਮ ਸਵੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਚੇਲਾ। ਜੋ ਸਤਿਗੁਰਾਂ ਨੇ ਸਾਨੂੰ ਹੁਕਮ ਬਖਸ਼ ਕੀਤਾ, ਸਤਿਗੁਰਾਂ ਨੇ ਸਾਨੂੰ ਮਾਣ ਬਖਸ਼ਿਆ ਇਸ ਗੱਲ ਦਾ ਵੀ ਅਸੀਂ ਸਿੱਖਾਂ ਦੇ ਪਹਿਲੇ ਤਾਂ ਘਰੇ ਪੈਦਾ ਹੋਏ, ਕੋਈ ਮਾੜੀ ਮੋਟੀ ਗੱਲ ਨਹੀਂ, ਕਈ ਜਨਮ ਤਪੱਸਿਆ ਕਰਨੀ ਪੈਂਦੀ ਹੈ ਕਿ ਸਿੱਖ ਧਰਮ ਦੇ ਵਿੱਚ ਜਿਹੜਾ ਅਸੀਂ ਜਨਮ ਲੈਂਦੇ ਹਾਂ। ਫਿਰ ਉਦੋਂ ਵੱਡੀ ਮਾਣ ਦੀ ਇਹ ਗੱਲ ਹੁੰਦੀ ਹੈ ਸਤਿਗੁਰਾਂ ਦੀ ਜੇ ਮਿਹਰ ਹੋਵੇ ਵੀ ਅਸੀਂ ਜਿਹੜੇ ਅੰਮ੍ਰਿਤਧਾਰੀ ਹੋ ਜਾਈਏ। ਜਦੋਂ ਅਸੀਂ ਅੰਮ੍ਰਿਤਧਾਰੀ ਹੋ ਜਾਣਾ ਉਦੋਂ ਸਾਡਾ ਦਾਖਲਾ ਸ਼ੁਰੂ ਹੋ ਜਾਂਦਾ, ਤੇ ਜਦੋਂ ਅਸੀਂ ਫਿਰ ਉਹ ਗੁਰੂ ਸਾਹਿਬ ਦੀ ਆਗਿਆ, ਗੁਰੂ ਦਾ ਹੁਕਮ, ਗੁਰੂ ਦੀ ਮਰਜ਼ਾਦਾ ਦੇ ਵਿੱਚ ਰਹਿ ਕੇ ਗੁਰੂ ਦੇ ਸਿਧਾਂਤ ਨੂੰ ਅਪਣਾਉਂਦੇ ਹੋਏ ਆਪਣੀ ਜਿਹੜੀ ਹੈਗੀ ਆ ਜ਼ਿੰਦਗੀ ਨੂੰ ਉਹਨੂੰ ਸਿੱਧੇ ਰਾਹ 'ਤੇ ਲਾਈਏ ਤੇ ਪੰਥ ਪ੍ਰਤੀ ਸੇਵਾਵਾਂ ਕਰੀਏ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਇਹ ਬੇਨਤੀ ਕਰਦੇ ਹਾਂ ਵੀ ਆਓ ਅੰਮ੍ਰਿਤ ਛਕ ਕੇ ਗੁਰੂ ਕੇ ਸਿੰਘ ਬਣੋ, ਬਾਣੀ ਤੇ ਬਾਣੇ ਦੇ ਧਾਰਨੀ ਬਣੋ। ਇਕੱਲਾ ਬਾਣਾ ਪਾਉਣ ਦੇ ਨਾਲ ਗੱਲ ਨਹੀਂ ਬਣਨੀ, ਜਿੰਨਾ ਚਿਰ ਅਸੀਂ ਗੁਰਬਾਣੀ ਦੇ ਨਾਲ ਨਹੀਂ, ਬਾਣੀ ਦੇ ਨਾਲ ਨਹੀਂ ਜੁੜਦੇ, ਬਾਣੀ ਨਹੀਂ ਪੜ੍ਹਦੇ, ਓਨਾ ਚਿਰ ਗੱਲ ਨਹੀਂ ਬਣਦੀ। ਬਾਣੀ ਸਭ ਤੋਂ ਜ਼ਰੂਰੀ ਆ, ਪਹਿਲਾਂ ਬਾਣੀ ਫੇਰ ਬਾਣਾ, ਬਾਣੀ ਬਾਣਾ ਪੰਖ ਪਛਾਣੋ ਸਿੰਘ ਗੁਰੂ ਕਾ ਪੰਛੀ ਜਾਣੋ। ਸਤਿਗੁਰਾਂ ਨੇ ਸਾਨੂੰ ਪਹਿਲਾਂ ਬਾਣੀ ਪੜ੍ਹਨ ਦਾ ਹੁਕਮ ਬਖਸ਼ਿਆ, ਬਾਣਾ ਬਾਅਦ ਦੇ ਵਿੱਚ ਕਿਹਾ, ਪਹਿਲਾਂ ਬਾਣੀ ਨੂੰ ਤਰਜੀਹ ਦਿੱਤੀ ਆ। ਅੱਜ ਇਹੀ ਗੱਲ ਹੋ ਗਈ ਵੀ ਜਿਹੜੇ ਨੌਜਵਾਨ ਨੇ ਉਹ ਬਾਣਾ ਪਾ ਲੈਂਦੇ ਨੇ, ਬਾਣੀ ਤੋਂ ਦੂਰ ਹੋ ਗਏ। ਪਹਿਲਾਂ ਸਤਿਗੁਰਾਂ ਨੇ ਬਾਣੀ ਕਿਹਾ, ਹੁਣ ਬਾਣੀ ਤੋਂ ਦੂਰ ਹੋ ਗਏ, ਬਾਣਾ ਸਾਰੇ ਪਾਉਂਦੇ ਨੇ। ਇਸ ਕਰਕੇ ਨੌਜਵਾਨਾਂ ਨੂੰ ਬੇਨਤੀ ਆ ਕਿ ਬਾਣੀ ਵੱਧ ਤੋਂ ਵੱਧ ਪੜ੍ਹੋ। ਦੇਖੋ, ਜਿੱਥੇ ਅਸੀਂ ਦੁਨਿਆਵੀ ਪੜ੍ਹਾਈ ਕਰਨੀ, ਗੁਰਮਤਿ ਦੀ ਪੜ੍ਹਾਈ ਵੀ ਜ਼ਰੂਰੀ ਆ। ਪੜ੍ਹਾਈ ਕਰਕੇ ਡਿਗਰੀਆਂ ਹਾਸਲ ਕੀਤੀਆਂ ਜਾਂਦੀਆਂ ਨੇ, ਡਾਕਟਰ ਦੀ ਉਪਾਧੀ, ਇੰਜੀਨੀਅਰ ਦੀ ਉਪਾਧੀ, ਵੱਡੇ ਵੱਡੇ ਅਹੁਦਿਆਂ ਦੇ ਉੱਤੇ ਪਹੁੰਚਣਾ ਇਹ ਪੜ੍ਹਾਈ ਦੇ ਕਾਰਨ ਹੀ ਹੋਇਆ। ਹਰੇਕ ਨੌਜਵਾਨ ਜਿਹੜਾ ਸਿੱਖ ਨੌਜਵਾਨ ਆ, ਬੱਚਾ ਬੱਚੀ, ਉਹ ਪੜ੍ਹੇ, ਵੱਧ ਤੋਂ ਵੱਧ ਪੜ੍ਹਾਈ ਕਰਨ, ਕਿਉਂਕਿ ਜਦੋਂ ਸਾਡਾ ਖਾਲਸਤਾਨ ਜਾਂ ਖਾਲਸਾ ਰਾਜ ਆਉਣਾ ਹੈ ਉਦੋਂ ਫਿਰ ਉਹਦੇ ਵਿੱਚ ਉਹਨਾਂ ਦੀ ਸਾਰਿਆਂ ਦੀ ਲੋੜ ਪੈਣੀ ਆ ਨਾ ਪੜ੍ਹੇ ਲਿਖਿਆਂ ਦੀ। ਜੇ ਪੜ੍ਹੇ ਲਿਖੇ ਨਹੀਂ ਹੋਣਗੇ ਫਿਰ ਅਸੀਂ ਸਰਕਾਰ ਦੇ ਨਾਲ ਜਾਂ ਬਾਹਰਲੀ ਕਿਵੇਂ ਗੱਲਬਾਤ ਕਰ ਸਕਦੇ ਹਾਂ? ਇਸ ਕਰਕੇ ਪੜ੍ਹਾਈ ਜ਼ਰੂਰੀ ਆ। ਸਾਰੇ ਨੌਜਵਾਨ ਬੱਚੇ ਬੱਚੀਆਂ ਪੜ੍ਹਨ ਵੱਲ ਤਰਜੀਹ ਦੇਣ, ਵੱਡੇ ਵੱਡੇ ਕੋਰਸ ਕਰਨ, ਜਿਹਦੇ ਨਾਲ ਸਾਡੇ ਪੰਜਾਬ ਦੀ ਚੜ੍ਹਦੀ ਕਲਾ ਹੋਵੇ।
ਸੰਗਤ ਦੋ ਚਿੱਤੇ ਹੋਈ ਪਈ ਹੈ, ਜਿਸ ਤਰੀਕੇ ਦੇ ਨਾਲ ਕਹਿੰਦੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਬਦਲੇ ਜਾ ਰਹੇ ਨੇ, ਜਿਸ ਤਰੀਕੇ ਦੇ ਨਾਲ ਸੇਵਾਵਾਂ ਦੇਈ ਜਾ ਰਹੇ ਨੇ। ਹਾਲਾਂਕਿ ਕੁਲਦੀਪ ਸਿੰਘ ਗੜਗੱਜ ਕਹਿੰਦੇ ਬੜੇ ਲਿਖੇ ਪੜ੍ਹੇ ਲਿਖੇ ਨੇ, ਬੜੀ ਉਹਨਾਂ ਨੂੰ ਗਿਆਨ ਦੀ ਨੌਲੇਜ ਸਾਰਾ ਕੁਝ ਹੈਗਾ ਉਹਨਾਂ ਨੂੰ, ਪਰ ਫਿਰ ਵੀ ਉਹਨਾਂ ਦੇ ਉੱਤੇ ਕਿੰਤੂ ਪਰੰਤੂ ਕੀਤਾ ਜਾ ਰਿਹਾ। ਕਹਿੰਦੇ ਜੇ ਤਖਤ ਦਾ ਜਥੇਦਾਰ ਲਾਏ ਨੇ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਤਾਂ ਮੰਨਣਾ ਚਾਹੀਦਾ ਕੌਮ ਨੂੰ। ਕੀ ਲੱਗਦਾ ਕਿ ਜੇ ਉਹ ਬੈਠੇ ਨੇ ਤਖਤ ਦੇ ਉੱਤੇ, ਕਿ ਉਹ ਸੇਵਾਵਾਂ ਆਪਣੀਆਂ ਨਿਭਾਉਣਗੇ, ਅੰਦਰ ਜਾ ਕੇ ਦੇਖਣਗੇ ਕੀ ਕੁਛ ਚੱਲ ਰਿਹਾ ਇੱਥੇ, ਤੇ ਉਹਨੂੰ 2 ਦਸੰਬਰ ਵਾਲੇ ਜਿਹੜੇ ਹੁਕਮਨਾਮੇ ਨੇ ਇਨ ਬਿਨ ਲਾਗੂ ਹੋਣਗੇ?
ਦੇਖੋ, ਜਿਹੜਾ ਭਾਈ ਹਰਪ੍ਰੀਤ ਸਿੰਘ ਬਣਾਇਆ ਕਮੇਟੀ ਨੇ, ਉਹ ਇਹਨਾਂ ਦੀ ਮਰਜ਼ੀ ਦੇ ਨਾਲ ਆਪਦੇ 5-7 ਬੰਦਿਆਂ ਨੇ ਬਣਾਇਆ। ਪਹਿਲੀ ਗੱਲ ਤਾਂ ਜੇ ਅਸੀਂ ਕਹੀਏ ਤੁਹਾਨੂੰ ਵੀ ਪਹਿਲੀ ਗੱਲ ਸ਼੍ਰੋਮਣੀ ਕਮੇਟੀ, ਅੰਤਰਿਮ ਕਮੇਟੀ, ਉਹਦੇ ਵਿੱਚ ਵਿਵਾਦ ਖੜ੍ਹਾ ਹੋ ਗਿਆ।
ਉਹਨਾਂ ਦੇ ਵਿੱਚੋਂ ਬੰਦੇ ਭੱਜ ਗਏ ਵੀ ਅਸੀਂ ਇਸ ਗੱਲ ਨੂੰ ਮੰਨਦੇ ਕੋਈ ਨਹੀਂ। ਪੰਜ ਚਾਰ ਬੰਦਿਆਂ ਦਾ ਕੰਮ ਆ। ਸ਼੍ਰੋਮਣੀ ਅਕਾਲੀ ਦਲ ਆ ਜਿਹੜਾ ਬਾਦਲ ਧੜਾ, ਉਹਦੇ ਵਿੱਚੋਂ ਮਜੀਠੀਏ ਵਰਗੇ ਵੱਡੇ ਵੱਡੇ ਜਿਹੜੇ ਸੀ ਉਹ ਵੀ ਇਸ ਗੱਲ ਦੀ ਜਿਹੜੀ ਵਿਰੋਧਤਾ ਕੀਤੀ ਉਹਨਾਂ ਨੇ ਵੀ ਇਹ ਨਹੀਂ ਹੋਣਾ ਚਾਹੀਦਾ ਸੀ। ਫਿਰ ਉਸ ਤੋਂ ਬਾਅਦ ਫਿਰ ਆਉਂਦਾ ਪੰਥ, ਜਿਹਦੇ ਵਿੱਚ ਨਿਹੰਗ ਸਿੰਘ ਦਲ ਪੰਥ ਨੇ, ਟਕਸਾਲਾਂ ਨੇ ਤੇ ਸੰਤ ਸਮਾਜ ਆ, ਉਹਨਾਂ ਨੇ ਸਾਰਿਆਂ ਨੇ ਉਹ ਇਸ ਚੀਜ਼ ਦਾ ਵਿਰੋਧ ਕੀਤਾ। ਫਿਰ ਇਹਨਾਂ ਨੇ ਕਿਹਾ ਸੀ ਖੁੱਲ੍ਹੇ ਵਿਹੜੇ ਦੇ ਵਿੱਚ ਤਾਜਪੋਸ਼ੀ ਕਰਾਂਗੇ। 10 ਵਜੇ ਦਾ 11 ਵਜੇ ਦਾ ਟਾਈਮ ਦਿੱਤਾ ਸੀ। ਇਹਨਾਂ ਨੂੰ ਐਡਾ ਕੀ ਉਹ ਹੋ ਗਿਆ ਖਤਰਾ ਫੌਜਾਂ ਤੋਂ ਵੀ ਰਾਤ ਨੂੰ ਹੀ 2:30 ਵਜੇ ਇਹਨਾਂ ਨੇ ਜਿਹੜੀ ਦਸਤਾਰਬੰਦੀ ਉਹ ਕਰਤੀ। ਦਸਤਾਰਬੰਦੀ ਤਾਂ ਕਿਹੜੀ ਕਰੀ, ਇੱਕ ਪੱਗ ਸਿਰ ਤੇ ਜਿਵੇਂ ਆਮ ਧਰਦੇ ਹੁੰਦੇ ਨੇ ਉਹ ਸਿਰ ਤੇ ਧਰਤੀ।
ਕਹਿੰਦੇ ਡਰ ਲੱਗਦਾ ਸੀਗਾ Sucha ਸਿੰਘ Langah, ਕਹਿੰਦੇ ਕਤਲ ਵੀ ਹੋ ਸਕਦੇ, ਗੋਲੀਬਾਰੀ ਵੀ ਚੱਲ ਸਕਦੀ ਸੀ ਕਹਿੰਦੇ।
ਤੁਸੀਂ ਕਿਹੜੇ ਸ਼ਖਸ ਦਾ ਨਾਂ ਲੈਤਾ? ਨੀਲੀਆਂ ਫਿਲਮਾਂ ਵਾਲੇ ਦਾ। ਉਹ ਪੰਥ ਦੇ ਵਿੱਚੋਂ ਕਿੱਥੋਂ ਆ ਗਿਆ ਸੁੱਚਾ ਲਗਾੜਾ? ਸੁੱਚਾ ਨਹੀਂ, ਉਹ ਲੁੱਚਾ। ਉਹਦੇ ਤੁਸੀਂ ਦੇਖਿਆ ਨਹੀਂ ਕਾਰਨਾਮੇ? ਜੇ ਹੁਣ ਉਹ ਬਾਦਲ ਕੇ ਇਹੋ ਜਿਹੇ ਬੰਦਿਆਂ ਨੂੰ ਆਪਦੇ ਬਾਗਡੋਰ ਸੰਭਾਲਣਗੇ, ਫਿਰ ਤਾਂ ਪੰਥ ਦਾ ਰਾਖਾ ਜਾਂ ਪੰਜਾਬ ਦਾ ਰਾਖਾ ਰੱਬ ਹੀ ਹੈ।
ਕਹਿੰਦੇ ਮਾਫੀ ਮੰਗੀ ਹੈ, ਮਾਫ ਕੀਤਾ ਅਕਾਲ ਤਖਤ ਸਾਹਿਬ ਨੇ, ਫਿਰ ਉੱਥੇ ਜਾ ਕੇ ਫਿਰ ਅੱਗੇ ਸੇਵਾਵਾਂ ਕਰਕੇ ਆਪਣੀ ਜਿਹੜੀ ਧਾਰਮਿਕ ਸਜ਼ਾ ਪੂਰੀ ਕਰਕੇ ਫਿਰ ਸ਼ਾਮਲ ਹੋਏ ਨੇ ਕਹਿੰਦੇ।
ਬਹੁਤ ਸਾਰੇ ਨੇ ਜਿਹੜੇ ਬਲਾਤਕਾਰੀ ਨੇ, ਜਿਨ੍ਹਾਂ ਨੂੰ ਪੰਥ ਨੇ ਕਦੇ ਮਾਫ ਨਹੀਂ ਕੀਤਾ, ਉਹਨਾਂ ਤੋਂ ਵੀ ਮਾਫੀਆਂ ਲੈ ਲੈਣ, ਉਹਨਾਂ ਨੂੰ ਵੀ ਇਹ ਸੇਵਾਵਾਂ ਦੇ ਦੇਣ। ਜਦੋਂ ਹੁਣ ਨਿਤਨੇਮ ਕੋਈ ਨਿੱਤ ਕੋਈ ਨਾ ਕੋਈ ਇਹੋ ਜਿਹਾ ਆਉਂਦਾ ਗਾ ਜਿਹੜਾ ਝਗੜਾ, ਫਿਰ ਉਹ ਉੱਥੇ ਅਕਾਲ ਤਖਤ ਸਾਹਿਬ ਤੇ ਬੁਲਾ ਕੇ ਮਾਫੀ ਦੇ ਦਿਆ ਕਰਨ।
Sucha ਸਿੰਘ Langah ਨੂੰ ਤੁਸੀਂ ਬੰਦਾ ਨਹੀਂ ਮੰਨਦੇ, ਉਹਨਾਂ ਦੀ ਸੇਵਾਵਾਂ ਨਹੀਂ ਮੰਨਦੇ? ਉਹਨਾਂ ਨੇ ਕਹਿੰਦੇ ਅਸੀਂ ਬੜੀਆਂ ਸੇਵਾਵਾਂ ਦਿੱਤੀਆਂ ਨੇ।
ਉਹਨਾਂ ਦੀਆਂ ਸੇਵਾਵਾਂ ਕਾਹਦੀਆਂ ਨੇ?
ਪੰਥ ਨੂੰ ਕਹਿੰਦੇ ਸੇਵਾਵਾਂ ਦਿੱਤੀਆਂ ਨੇ।
ਧੀਆਂ ਭੈਣਾਂ ਦੀ ਪੱਤ ਰੋਲਣੀ, ਉਹ ਸੇਵਾਵਾਂ ਨੇ ਉਹਨਾਂ ਦੀਆਂ। ਅਸੀਂ ਨਹੀਂ ਮੰਨਦੇ ਕਿਸੇ ਨੂੰ ਇਹੋ ਜਿਹੇ ਨੂੰ ਜਿਹੜਾ ਪੰਥ ਦੇ ਵਿੱਚੋਂ ਨਕਾਰਿਆ ਗਿਆ ਹੋਵੇ। ਉਹ ਬਾਦਲ ਕਿਆਂ ਨੂੰ ਚੰਗਾ ਲੱਗਦਾ, ਬਾਦਲ ਕਿਆਂ ਨੂੰ ਫਿਰ ਹੁਣ ਤਾਂ ਇਹਦਾ ਮਤਲਬ ਵੀ ਜੇ ਸੁੱਚੇ ਲੰਗਾਹ ਵਰਗਿਆਂ ਨੇ ਬਾਦਲ ਦੀ ਬਾਗਡੋਰ ਸੰਭਾਲ ਲਈ, ਫਿਰ ਤਾਂ ਆਪਣੇ ਬਾਦਲ ਸੁਖਬੀਰ ਬਾਦਲ ਪੱਕਾ ਹੀ ਆ ਮੁੱਖ ਮੰਤਰੀ 27 ਦੇ ਵਿੱਚ, ਇਹ ਮੰਨ ਲਈਏ। ਪੰਥ ਨੇ ਨਕਾਰ ਤੇ ਗੁਰੂ ਸਾਹਿਬ ਦੀ ਜਿਹੜੀ ਨਜ਼ਰ ਆ, ਨਜ਼ਰੋਂ ਪਾਠੀ ਜੇਕਰ ਸੁਲਤਾਨਾ ਘਾਉ ਕਰਾਇਂਦਾ, ਗੁਰੂ ਸਾਹਿਬ ਦੀ ਪੁੱਠੀ ਨਜ਼ਰ ਹੋ ਗਈ ਬਾਦਲ ਕਿਆਂ ਤੇ। ਹੁਣ ਇਹ ਨਿੱਤ ਕੋਈ ਨਾ ਕੋਈ ਜੇ ਚੰਗੇ ਕੰਮ ਕਰਦੇ ਨੇ, ਆਪਦੇ ਭਾਣੇ ਚੰਗੇ ਕਰਦੇ ਨੇ, ਪਰ ਇਹਨਾਂ ਦੇ ਉਹ ਗਲਤ ਪਾਸੇ ਚੱਲ ਜਾਂਦਾ। ਜਦੋਂ ਇਹਨੇ ਤਨਖਾਹ ਲਵਾਈ ਉਦੋਂ ਲੱਤ ਕਹਿੰਦਾ ਮੇਰੀ ਟੁੱਟ ਗਈ, ਤੇ ਹੁਣ ਉਹ ਮੋਢਾ ਜਿਹਾ ਫੋੜ ਕਹਿੰਦਾ ਮੋਢਾ ਟੁੱਟ ਗਿਆ, ਉਹ ਅੱਜ ਮੋਢੇ ਤੇ ਪਾਈ ਫਿਰਦਾ ਬਾਦਲ ਸੁਖਬੀਰ। ਜਿਵੇਂ ਗੁਰੂ ਸਾਹਿਬ ਦੇ ਇਹਨਾਂ ਨੇ ਅੰਗ ਤੋੜੇ ਨੇ, ਆਈਂ ਇਹਨਾਂ ਦੇ ਹੁਣ ਟੁੱਟਣਗੇ। ਤੇ ਆਈਂ ਗੁਰੂ ਸਾਹਿਬ ਜਿਵੇਂ ਗਲੀਆਂ ਨਾਲੀਆਂ ਦੇ ਵਿੱਚ ਇਹਨਾਂ ਦੇ ਸਰਕਾਰ ਦੇ ਵਿੱਚ ਰੁਲੇ ਨੇ, ਇਸੇ ਤਰ੍ਹਾਂ ਹੀ ਰੁਲਣਗੇ। ਹਜੇ ਤਾਂ ਹੋਰ ਹੋਣੀ ਹੈ ਨਾ, ਤੁਸੀਂ ਦੇਖੀ ਤਾਂ ਜਾਓ ਕੀ ਹੁੰਦਾ ਇਹਨਾਂ ਨਾਲ। ਇੱਕ ਤਾਂ ਬੇਅਦਬੀ ਹੁੰਦੇ ਨੇ, ਘੋਰ ਬੇਅਦਬੀ, ਜਿਹੜਾ ਕਹਿੰਦੇ ਅਸੀਂ ਕਹਿੰਦੇ ਸੀ ਅਸੀਂ ਪੰਥਕ ਹਾਂ, ਉਹ ਸਰਕਾਰ ਦੇ ਵਿੱਚ ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋਣੀਆਂ ਹੁਣ, ਤੇ ਪੰਥ ਦੇ ਇਹਨਾਂ ਨੇ ਡਾਂਗਾਂ ਮਾਰੀਆਂ ਹੁਣ, ਪੰਥ ਦੇ ਵਿਛਾਣਾਂ ਗੰਦੀਆਂ ਮਾਰੀਆਂ ਹੁਣ, ਇਹਨਾਂ ਪੰਥਾਂ ਵਾਲੇ ਲੋਕਾਂ ਨੂੰ ਇਹਨਾਂ ਨੇ ਜੇਲ੍ਹਾਂ ਸੁੱਟਿਆ ਹੋਵੇ, ਫਿਰ ਉਹ ਕਿਵੇਂ ਉਹਨਾਂ ਦਾ ਭਲਾ ਹੋ ਜਾਊਗਾ। ਤੇ ਸਿਮਰਤ ਕੌਰ ਬਾਦਲ ਨੇ ਅਰਦਾਸ ਕੀਤੀ ਸੀ ਵੀ ਜਿਹਨੇ ਬੇਅਦਬੀਆਂ ਕੀਤੀਆਂ ਨੇ ਕਰਾਈਆਂ ਨੇ, ਜਿਹਦੀ ਸ਼ਮੂਲੀਅਤ ਆ ਉਹਦਾ ਕੱਖ ਨਾ ਰਹੇ। ਉਹਦੀ ਅਰਦਾਸ ਬਹੁਤ ਸੋਹਣੀ ਸੁਣੀ ਗਈ ਆ ਤੇ ਹੁਣ ਇਹਨਾਂ ਦਾ ਬਾਦਲ ਕਹਿੰਦਾ ਕੱਖ ਰਿਹਾ ਹੀ ਨਹੀਂ, ਤੁਹਾਡੇ ਸਾਹਮਣੇ ਆ। ਰਾਜਨੀਤੀ ਦੇ ਵਿੱਚੋਂ ਖਤਮ ਹੋ ਗਏ, ਹੁਣ ਆਹ ਧਾਰਮਿਕ ਵਾਲੇ ਪਾਸੋਂ ਵੀ ਇਹ ਆਪ ਹੀ ਖਤਮ ਹੋ ਗਿਆ।
ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਹੋਣਾਂ ਨੇ ਵੀ ਨਾਰਾਜ਼ਗੀ ਦਿਖਾਈ ਕਿ ਇਸ ਤਰੀਕੇ ਨਾਲ ਨਹੀਂ ਹੋਣਾ ਚਾਹੀਦਾ, ਜਿਸ ਤਰੀਕੇ ਦੇ ਅਕਾਲ ਤਖਤ ਸਾਹਿਬ ਦੀ ਹਦੂਦ ਦੀ ਆਪਣੀ ਮਰਿਆਦਾ ਹੈ ਵੀ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਪਰ ਦੂਜੇ ਪਾਸੇ ਉਹਨਾਂ ਦੇ ਉੱਤੇ ਵੀ ਇਹ ਟਿੱਪਣੀ ਹੁੰਦੀ ਹੈ ਕਿ ਇਹਨਾਂ ਦਾ ਕੋਈ ਸਟੰਟ ਹੈ, ਬਿਕਰਮ ਮਜੀਠੀਆ ਨੇ ਬਿਆਨ ਜਾਣ ਕੇ ਦੇ ਦਿੱਤਾ, ਪਰ ਕਈ ਕਹਿ ਰਹੇ ਕਿ ਉਹ ਆਪਣੀ ਡੁੱਬਦੀ ਬੇੜੀ ਨੂੰ ਬਚਾਉਣ ਦੀ ਕੋਸ਼ਿਸ਼ ਕਰੇ। ਤੁਹਾਨੂੰ ਕੀ ਲੱਗਦਾ ਕਿ ਕੀ ਹੈਗਾ ਉਹਨਾਂ ਦਾ ਬਿਆਨ ਸਹੀ ਹੈ ਜਿਹੜਾ ਉਹਨਾਂ ਨੇ ਦਿੱਤਾ? ਉਹਨਾਂ ਨੂੰ ਸੀਗੀ ਕਿ ਮਰਿਆਦਾ ਗੁਰੂ ਦੀ ਜਿਹੜੀ ਉਹ ਤੋੜੀ ਜਾ ਰਹੀ ਹੈ, ਅਕਾਲ ਤਖਤ ਸਾਹਿਬ ਦੀ ਮਰਿਆਦਾ ਤੋੜੀ ਜਾ ਰਹੀ ਹੈ।
ਦੇਖੋ, ਕਦੇ ਨਾ ਕਦੇ ਤਾਂ ਬੰਦੇ ਦੀ ਜ਼ਮੀਰ ਜਾਗਦੀ ਹੋਈ ਨਾ, ਜੇ ਉਹਨੇ ਬਿਆਨ ਦੇ ਦਿੱਤਾ, ਚਾਹੇ ਉਹ ਉਹਨਾਂ ਦਾ ਡਰਾਮਾ, ਚਾਹੇ ਸਿਆਸੀ ਸਟੰਟ ਆ, ਪਰ ਮੰਨਦੇ ਆ ਡਰਾਮਾ ਵੀ ਹੋ ਸਕਦਾ, ਕੋਈ ਵੱਡੀ ਗੱਲ ਨਹੀਂ, ਇਹਦੇ ਵਿੱਚ ਕਿਹੜੇ ਦੋ ਰਾਏ ਆ।
ਤੁਸੀਂ ਮੰਨਦੇ ਹੋ ਡਰਾਮਾ ਹੈ?
ਉਹ ਕੱਲ੍ਹ ਨੂੰ ਫੇਰ ਉਹਦੇ ਪਰ ਉਹ ਬਦਲਾ ਨਹੀਂ ਨਾ ਛੱਡਦੇ। ਅਸੀਂ ਸੱਚ ਦਾ ਤਾਂ ਹੀ ਮੰਨਾਂਗੇ ਜੋ ਉਹਨੂੰ ਤਿਆਗ ਦੇਣਗੇ, ਉਹਨੂੰ ਖਹਿੜਾ ਛੱਡ ਦੇਣਗੇ ਵੀ ਤੁਹਾਡੇ ਨਾਲ ਖੜਨਾ ਕੋਈ ਨਹੀਂ ਹੈਗਾ। ਤੁਸੀਂ ਨੇ ਬਹੁਤ ਸਾਰਾ ਇਹ ਜਿਹੜੇ ਪੰਥ ਦੇ ਪਿੱਠ ਦੇ ਵਿੱਚ ਛੁਰੇ ਮਾਰੇ ਨੇ, ਨਾਲ ਹੀ ਮਜੀਠੀਆ ਕਿਹੜਾ ਘੱਟ ਸੀਗਾ, ਨਾਲ ਹੀ ਸੀ। ਇਹ ਤਾਂ ਹੁਣ ਡਰਾਮੇ ਕਰਦੇ ਫਿਰਦੇ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜਾ ਉਹ ਲੋਕ ਕਹਿੰਦੇ ਨੇ ਵੀ ਠੀਕ ਕੀਤਾ ਉਹਨੇ, ਸਾਰੇ ਅਸੀਂ ਵੀ ਕਹਿੰਦੇ ਵੀ ਇਹ ਬਿਆਨ ਉਹਨੇ ਬਿਲਕੁਲ ਸਹੀ ਦਿੱਤਾ, ਇਹ ਹੱਕ ਦੇ ਵਿੱਚ ਦਿੱਤਾ, ਜਿਹੜਾ ਉਹ ਉਹਨਾਂ ਨੇ ਕਿਹਾ ਵੀ ਇਹ ਗਲਤ ਹੋਇਆ।
ਠੀਕ ਹੈ, ਬਹੁਤ ਸ਼ੁਕਰੀਆ। Baba Raja Raj Singh ਜੀ ਸਾਡੇ ਨਾਲ ਸੀਗੇ, ਤਾਂ ਅਸੀਂ ਗੱਲਬਾਤ ਕੀਤੀ ਹੈ। ਪਹਿਲਾਂ ਤਾਂ ਜੋ ਅਵਾਰਡ ਬਾਬਾ ਜੀ ਨੂੰ ਮਿਲਿਆ ਤਾਂ ਉਸ ਬਾਰੇ ਗੱਲਬਾਤ ਕੀਤੀ ਹੈ, ਤੇ ਅਸੀਂ ਬਾਬਾ ਕੁਲਵਿੰਦਰ ਸਿੰਘ ਜੀ ਹੋਰਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜਾ ਅਵਾਰਡ ਪ੍ਰਾਪਤ ਹੋਇਆ ਇਹ ਕਿਸ ਤਰ੍ਹਾਂ ਦੇ ਇਹਨਾਂ ਨੇ ਕਾਰਜ ਕੀਤੇ, ਕਿਸ ਤਰ੍ਹਾਂ ਦੀਆਂ ਜਿਹੜੀਆਂ ਭੂਮਿਕਾ ਇਹਨਾਂ ਨੇ ਨਿਭਾਈਆਂ ਨੇ, ਤਾਂ ਕਰਕੇ ਜਿਹੜੇ ਅਵਾਰਡ ਪ੍ਰਾਪਤ ਹੋਏ ਨੇ। ਤੇ ਇਹਨਾਂ ਨੌਜਵਾਨਾਂ ਨੂੰ ਅਪੀਲ ਕੀਤੀ ਹੈ, ਬਾਣਾ ਪਾਓ, ਪਹਿਲਾਂ ਪਹਿਲਾਂ ਬਾਣੀ ਪੜ੍ਹਨੀ ਸਿੱਖੋ, ਬਾਣੀ ਦੇ ਨਾਲ ਜੁੜੋ, ਬਾਣੀ ਜਿਹੜੀ ਹੈ ਹਿਰਦੇ ਦੇ ਵਿੱਚ ਵਸਾਓ। ਅਸੀਂ ਗੱਲਬਾਤ ਕਰਾਂਗੇ ਬਾਬਾ ਕੁਲਵਿੰਦਰ ਸਿੰਘ ਜੀ ਹੋਰਾਂ ਨਾਲ।